ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਸਵਾਗਤ ਕਰਦੇ ਤੁਹਾਡਾ ਇੱਕ ਨਵੇਂ ਵਲੌਗ। ਆਸ ਕਰਦੇ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਆ ਰੈਡੀ ਤੇ ਚੱਲਾਂ ਮੈਂ ਸਕੂਲ। ਪੱਗ ਪੁੱਗ ਬੰਨ੍ਹਣੀ, ਆਪਾਂ ਹੋ ਗਏ ਆ ਰੈਡੀ, ਠੀਕ ਹੈ। ਸਕੂਲ ਆਪਾਂ ਕੋਈ ਵੀਡੀਓ ਬਣਾਉਣੀ, ਠੀਕ ਹੈ। ਉਹ ਤੋਂ ਬਾਅਦ ਸਿੱਧਾ ਆਪਾਂ ਯਤੀਮਖਾਨੇ ਜਾ ਕੇ ਵੀਡੀਓ ਬਣਾਉਣੀ ਆ ਤੇ ਉਹ ਤੋਂ ਬਾਅਦ ਆ ਗਏ ਇੱਥੇ ਘਰੇ। ਲਓ ਜੀ, ਸਕੂਲ ਤੋਂ ਮੈਂ ਆ ਗਿਆ ਤੇ ਆਉਂਦੇ ਹੀ ਜਸਲੀਨ ਕਹਿੰਦੀ, ਆਉਂਦੇ ਆ ਮੈਨੂੰ ਫੋਨ ਆਇਆ ਸਕੂਲੇ, ਕਹਿੰਦੀ ਪਾਪਾ ਆਈਸਕ੍ਰੀਮ ਲੈ ਕੇ ਆਇਓ ਮੇਰੇ ਲਈ। ਕਿਹੜੀ ਵਾਲੀ ਭਲਾ?
ਮੈਂਗੋ।
ਮੈਂਗੋ ਵਾਲੀ ਆਈਸਕ੍ਰੀਮ। ਹਜੇ ਮੌਸਮ ਦਾ ਫਰਕ ਨਹੀਂ ਪਿਆ ਇੰਨਾ ਬਹੁਤਾ ਕਹਿ ਲਓ, ਹਜੇ ਕਿਹੜੀ ਗਰਮੀ ਆ ਗਈ ਆ, ਗਲੇ ਖਰਾਬ ਹੋਣੇ ਆ ਨਿਆਣਿਆਂ ਦੇ।
ਕਦੋਂ ਕਰਵਾ ਤੇ ਗਈ ਗਰਮੀ।
ਕਿੱਥੇ ਗਰਮੀ ਆਈ? ਤੂੰ ਆਪ ਗਰਮ ਤੇ ਪਾਇਆ ਸੂਟ। ਆ ਵੇਖੋ ਯਾਰ ਇਹਨੂੰ।
ਵਿਖਾਵਾਂ? ਕੁਛ ਨਹੀਂ ਪਾਇਆ ਮੈਂ ਕੋਈ ਆ।
ਹੂੰ ਪਤਾ ਹਜੇ ਹਜੇ ਨਹੀਂ ਖਾਣੀ ਕੁਲਫੀ ਕੋਈ, ਕੋਈ ਆਈਸਕ੍ਰੀਮ ਨਹੀਂ ਖਾਣੀ ਹੈ। ਸਰਦੀਆਂ 'ਚ ਕੌਣ ਆਈਸਕ੍ਰੀਮ ਖਾਂਦਾ?
ਆਏ ਆਏ ਕਹਿੰਦੇ ਤੇ ਆਈਸਕ੍ਰੀਮ ਆ ਵੀ ਲਈ ਆ।
ਕਿਹੜੀ ਆਈਸਕ੍ਰੀਮ?
ਤੇਰੇ ਮੈਂ
ਹੁਣ ਮੇਰੇ ਕਹਿੰਦੇ ਅਸੀਂ ਜਾਣਾ ਮਾੜਾ ਜਿਹਾ ਦਵਾਈ ਲੈਣ ਤੇ
ਗਾਇਸ ਕਮੈਂਟ ਕਰਕੇ ਆ ਦੇਖ ਦੋ।
ਕਹਿੰਦੀ ਆ ਵੀ ਉਹ ਜੇ ਮੈਨੂੰ ਰਸਤੇ ਕਿਤੇ ਆਈਸਕ੍ਰੀਮ ਦੇ ਗਈ ਨਾ ਤਾਂ ਮੈਂ ਖਾਣੀ ਖਾਣੀ ਆ। ਵੇਖਦੇ ਹੁਣ ਉੱਥੇ ਜਾ ਕੇ ਪਤਾ ਲੱਗਦਾ ਕੀ ਬਣਦਾ, ਠੀਕ ਆ। ਜੇ ਦੇਖ ਗਈ ਫਿਰ ਖਵਾ ਲਾਂਗੇ, ਕੋਈ ਗੱਲ ਨਹੀਂ, ਹੋਰ ਕੀ ਆ, ਇਹੋ ਕੋਈ ਹੋ ਸਕਦਾ। ਆ ਦੇਖੋ ਇਹਦਾ ਹਾਲ।
ਅੱਜ ਵਾਲਾ ਆ ਜਾਓ, ਚਲੋ। ਮੈਂ ਕਹਿੰਦੀ ਆਈਸਕ੍ਰੀਮ ਫੋਟੋ ਹੋ ਜਾਓ।
ਆਈਸਕ੍ਰੀਮ ਵਾਲਾ ਮੈਂ ਕਰਾਂ,
ਆਈਸਕ੍ਰੀਮ ਖਾਣੀ ਖਾਣੀ।
ਉਹਨੇ ਆਪੇ ਚੱਲ ਜਾਣਾ, ਆਪੇ ਚੱਲ ਜਾਣਾ ਉਹਨੇ,
ਨਹੀਂ, ਆਈਸਕ੍ਰੀਮ ਖਾਣੀ ਮੈਂ।
ਉਹ ਆਪੇ ਚੱਲ ਜਾਣਾ, ਉਹਨੂੰ ਦੱਸਣ ਦੀ ਲੋੜ ਹੀ ਨਹੀਂ ਪੈਣੀ। ਉਹ ਪੁੱਤ ਉਹਨੂੰ ਦੱਸਣ ਦੀ ਲੋੜ ਨਹੀਂ ਪੈਣੀ, ਉਹ ਚੱਲ ਵੀ ਗਿਆ ਹੋਣਾ ਵਾ। ਉਹ ਹੀ ਥੱਲੇ ਬੈਲ ਜੀ ਪਤਾ ਨਹੀਂ ਕਿਹੜਾ ਮਾਰੀ ਜਾਂਦਾ, ਆਈਸਕ੍ਰੀਮ ਵਾਲਾ ਆਇਆ। ਅੱਜ ਮੈਂ ਕਲਾਸ ਨਹੀਂ ਲਾਈ ਆ, ਦਵਾਈ ਲੈਣ ਜਾਣਾ ਵਾ ਤੇ ਵੇਟ ਕਰਦੇ ਆ। ਤਿਆਰ ਤਿਆਰ ਹੋਣ ਨੂੰ ਤਾਂ ਦੋ ਘੰਟੇ ਲਾਣ।
ਉੱਲੂ ਬਣ ਗਿਆ, ਉੱਲੂ ਬਣ ਗਿਆ,
ਕੀ ਕਰਨ ਦੇ ਆ? ਕੀ ਕਰਨ ਦੇ ਹੋ? ਤੇਰੀ ਵਾਈ ਜਾਂਦੇ। ਮੂਡ ਆਫ। ਹਾਂ
ਉੱਲੂ ਬਣ ਗਈ।
ਗੁਰਬੀਰ ਨੂੰ ਵੇਖ ਲਓ ਜੇ ਸੌਂਦਾ ਤੇ ਜਸਲੀਨ ਨੂੰ ਪੁੱਛ ਲਓ ਕੀ ਕਰਨਾ। ਜਸਲੀਨ ਨੂੰ ਜਸਲੀਨ ਨੂੰ ਵੀ ਸਵਾ ਲਓ।
ਨਹੀਂ, ਮੈਂ ਜਾਣਾ ਨਾ।
ਪੁੱਤ ਸੌਂ ਜਾ।
ਨਹੀਂ, ਮੈਂ ਨਾਲ।
ਕੀ ਕਰਨਾ ਤੂੰ ਜਾ ਕੇ ਨਾਲ?
ਨਹੀਂ ਤੇ ਮੈਂ ਤੁਹਾਡੀ ਚਾਬੀ ਖੋਹ ਕੇ ਭੱਜਣੀ।
ਹੂੰ ਤੈਨੂੰ ਵਲੌਗ ਬਣਾਉਣਾ ਆਉਂਦਾ ਨਹੀਂ ਆ ਤਾਂ ਫਿਰ ਮੈਂ ਤੈਨੂੰ ਕਿੱਦਾਂ ਨਾਲ ਲੈ ਜਾ?
ਨਹੀਂ ਤੇ ਮੈਂ ਤੁਹਾਡੀ ਚਾਬੀ ਖੋਹ ਕੇ ਭੱਜ ਜਾਣਾ। ਮੈਂ ਜਾਣਾ ਨਾਲ।
ਵਲੌਗ ਬਣਾ ਕੇ ਵਿਖਾ ਪਹਿਲਾਂ। ਚੱਲ ਫੜ ਫੋਨ, ਦੱਸ ਦੇ ਕਿ ਪਾਪਾ ਮੈਨੂੰ ਲੈ ਕੇ ਨਹੀਂ ਜਾਂਦੇ। ਹਾਂ ਏਦਾਂ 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 ਫੜ, ਏਦਾਂ
ਏਦਾਂ ਫੜਨਾ। ਓਏ,
ਆਹ ਹੱਥ ਏਦਾਂ ਏਦਾਂ। ਹਾਂ
ਨਹੀਂ,
ਮਿਲਣੀ ਨਹੀਂ ਆਈਸਕ੍ਰੀਮ ਹੁਣ ਨਜ਼ਰ। ਠੀਕ ਆ।
ਖਾਣੀ ਹੈ, ਖਾਣੀ ਹੈ।
ਨਹੀਂ ਖਾਣੀ।
ਖਾਣੀ ਹੈ, ਲਿਆਓ ਲਿਆਓ।
ਨਹੀਂ ਮਿਲਣੀ ਨਹੀਂ ਆਈਸਕ੍ਰੀਮ।
ਹਾਂ ਦੋ।
ਹੁਣ ਚਿਰ ਤੇ ਮਿਲਣੀ ਨਹੀਂ ਨਾ। ਜੋ ਮਰਜ਼ੀ ਕਰ ਲਾ।
ਬਾਏ।
ਲੈ ਜਾ, ਮੇਰੇ ਕੋਲ ਹੋਰ ਹੈਗੇ ਆ, ਮੇਰੇ ਕੋਲ ਵਾਧੂ ਰੁਮਾਲ ਆ। ਮੈਨੂੰ ਕੋਈ ਕਮੀ ਆ? ਨੀਂਦ ਬੜੀ ਆਉਂਦੀ, ਸੁਸਤੀ ਪਈ ਹੋਈ ਆ।
ਤੇ ਭਈਆ ਮੈਂ ਕੀ ਕਰਾਂ? ਆਈਸਕ੍ਰੀਮ ਲੈ ਕੇ ਆ ਮੇਰੀ।
ਆਈਸਕ੍ਰੀਮ ਤੇ ਹੈਗੀ ਆ, ਪਰ ਗਰਮ ਗਰਮ ਆ।
ਕਿੱਥੇ ਆ?
ਆ ਜਾ,
ਨਹੀਂ।
ਆ ਜਾ।
ਨਹੀਂ ਖਾਣੀ, ਨਹੀਂ ਖਾਣੀ।
ਆ ਜਾ, ਖਾ ਲਾ।
ਆ ਲੋ। ਅੱਛਾ ਅੱਛਾ।
ਆ ਜਾ, ਖਾ ਲਾ, ਖਾ ਲਾ। ਮੂੰਹ ਕਰ ਲਾਗੇ ਥੱਲੇ ਅੱਡੇ ਪੇ ਉਹ ਡੇਗੀ ਆਈਸਕ੍ਰੀਮ।
ਯਾਰ।
ਗਾਇਜ਼, ਮੈਂ ਤੈਨੂੰ ਪੁੱਛਿਆ ਹੁਣ, ਮੈਂ ਤੈਨੂੰ ਪੁੱਛਿਆ ਆਈਸਕ੍ਰੀਮ ਹੁਣ ਖਾਣ ਨਹੀਂ ਦੀ।
ਪਿਘਲ ਵੀ ਗਈ, ਪਿਘਲ ਵੀ ਗਈ।
ਆ ਲੱਗੀ ਹੱਥ ਨੂੰ।
ਆਈਸਕ੍ਰੀਮ ਖਾਣੀ ਆ।
ਏ ਇੱਥੇ ਵੱਜਣੀ ਆਈਸਕ੍ਰੀਮ ਇੱਥੇ।
ਆਈਸਕ੍ਰੀਮ ਆਈਸਕ੍ਰੀਮ ਖਾਣੀ ਆ, ਆਈਸਕ੍ਰੀਮ ਖਾਣੀ।
ਨਾ ਕਰ, ਨਾ ਕਰ।
ਮੰਮਾ ਨੂੰ ਕਹਿ ਕੇ ਲਾ ਆਈਸਕ੍ਰੀਮ ਇੱਕ ਦਿੱਤੀ।
ਕੀ?
ये पर्ची तो पकड़ो।
ਮੰਮੀ ਪਾਠ ਕਰਨ ਦੇ ਆ।
अरे पकड़ो इसे।
ਸੋਨੂੰ ਸ਼ਾਇਦ ਪਾਠ ਕਰਦੇ ਪਏ ਆ। ਗੁਰਬੀਰ ਪੈ ਗਿਆ ਲੰਮੇ, ਫੋਨ ਵੇਖਣ ਦਾ।
मैं तो सिर्फ देख रहा हूँ।
ਇਹਨੂੰ ਲੱਗੇ ਸਮਾਉਣ।
ਵੇਖਿਓ ਨਹੀਂ ਸੋ ਜਾਣਾ।
ਆ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ, ਕੋਟੀ ਚੇਂਜ ਡੇ, ਕੋਟੀ ਚੇਂਜ ਡੇ।
ਦੱਸੋ।
ਕੀ?
ਹੈਗੀ ਤੇ ਫੋਨ 'ਚ ਸਲਿੱਪ ਹੈਗੀ ਉਹ ਵਾਲੀ।
ਕਿਹੜੀ ਸਲਿੱਪ?
ਮੈਂ ਵੀ ਸੋਚਾ ਕਾਹਦੀ ਮੁਬਾਰਕਾਂ।
ਉਹ ਕੀ ਕਰਨੀ ਆ?
ਹਾਂ, ਉਹ ਉਹ ਮੈਡੀਕਲ ਸਟੋਰ ਤੇ ਤਾਂ ਨਹੀਂ ਲੋੜ ਪੈਂਦੀ।
ਚਲੋ ਵੀ ਚਲੀਏ ਆਪਾਂ, ਚਲੀਏ।
ਹਮ।
ਉਹਦਾ ਫੋਨ 'ਚ ਧਿਆਨ ਨਾਲ ਨਹੀਂ ਪਤਾ ਲੱਗਾ।
ਆਪਣਾ ਆਪਣਾ ਏ ਦੁਨੀਆ।
ਕਦੋਂ ਵੀ ਥਾਂ
ਨਹੀਂ।
ਪੈ ਜਾ।
ਨਹੀਂ।
ਨਾ, ਚਲੋ ਜੀ, ਚਲੋ ਵੀ ਚਲੀਏ ਦਵਾਈ ਲੈਣ। ਲਿਆਉਣੀ ਤੇ ਉਹ ਵੀ ਆ ਦਵਾਈ ਦਵਾਈ ਕਾਦੀ। ਕੀ ਹੈ? ਕੀ ਕਹਿ ਰਹੇ ਹੋ? ਹਾਂ, ਰਹਿਣ ਰਹਿਣ ਦੇ, ਛੱਡ ਦੇ।
ਫੜ ਲਿਆ। ਲੜਕਾ ਫੜ ਲਾ।
ਠੀਕ ਆ।
ਹਾਂ।
ਡਰ ਰਹੀ ਆ ਜਸਲੀਨ। ਜਸਲੀਨ ਬੜਾ ਡਰਦੀ ਆ। ਜਸਲੀਨ ਡਰ ਲੱਗਦਾ ਆ ਤੇਰੇ ਮਾਮਾ।
ਲਾ ਦੋ ਫੋਨ
ਚਲੋ ਜੀ, ਦਵਾਈ ਲੈ ਲਈ ਆ, ਟਿਊਬ ਲੈ ਲਈਆਂ ਵਾ, ਪੁੱਛ ਲੈਣੇ ਆ। ਚਲੋ, ਤੈਨੂੰ ਆਈਸਕ੍ਰੀਮ ਦੀ ਪਈ ਆ ਬਸ। ਚੱਲ ਵੇਖਦੇ ਆ ਅੱਗੇ ਜਾ ਕੇ। ਜਸਲੀਨ ਦੀ ਵਿਸ਼ ਪੂਰੀ ਹੋ ਹੀ ਗਈ ਹੈ। ਹਾਂ, ਮਿਲ ਹੀ ਗਈ ਆਈਸਕ੍ਰੀਮ ਫਿਰ। ਆਈਸਕ੍ਰੀਮ ਮਿਲ ਹੀ ਗਈ ਫਿਰ, ਦਿਖਾ ਤੇ ਦੇ। ਆ ਵੇ ਲੋ ਕਿਦਾਂ ਰੋਇਆ ਮੁੜ ਮਗਰੋਂ।
ਬਹੁਤ ਮੈਂ ਕਹਿੰਦਾ ਤਾਂ
ਇਹ ਨਹੀਂ ਆ ਦੂਜੀ ਇੱਕ ਮਿੰਟ।
ਗਰਮ ਪਾਣੀ।
ਮੈਂ ਸਵੇਰੇ ਮੰਮਾ ਨੂੰ ਬਾਸੀਆਂ ਬੜੀਆਂ ਲੈਣੀਆਂ, ਮੈਂ ਕਿਹਾ ਜਾਂਦੇ ਜਾਂਦੇ ਸੋਇਆ ਨਾ, ਮੁੜ ਕੇ ਮੈਨੂੰ ਚੁੱਕਿਆ ਬੜਾ ਔਖਾ ਜਾਂਦਾ।
ਹੱਥ ਵੀ ਨੀ ਨਾ ਲਾਉਣ ਦਿੰਦਾ।
ਜਸਲੀਨ ਤਾਈਓ ਮੈਂ ਕਹਿੰਦਾ ਇਹਨੂੰ ਵੀ ਛੱਡ ਜਾਂਦੇ ਇੱਥੇ, ਇਹਦੇ ਨਾਲ ਖੇਡਦਾ ਰਹਿੰਦਾ ਸਗੋਂ। ਸੌਂ ਗਿਆ ਹੁਣ, ਇਹ ਨੀ ਕਾਬੂ ਆਉਂਦਾ ਛੇਤੀ।
ਹੂੰ।
ਟਾਫੀ ਖਾਂਦਾ ਤੇ ਫੇਰ ਚੁੱਪ ਹੋ ਗਿਆ ਸੀ।
ਕੁੜੀ ਦੇਖ ਜਾਂਦੀ ਭਾਵੇਂ ਤਾਂ ਵੀ ਚੱਲ ਮੰਨ ਜਾਂਦਾ ਇਹਦਾ।
ਲੈ।
ਹਟ ਕੋਰੇ ਵੇਖੀ ਲੈਂਦਾ ਹਾਂ।
ਆਵੇ ਹੁਣ ਇਹਨੂੰ ਸਕੂਨ ਮਿਲਿਆ ਹੀ ਜਾ ਕੇ।
ਵੇਖੀ ਵੇਖੀ ਹਟ ਕੋਰੇ ਵੇਖੀ ਲੈਂਦਾ ਵਾ।
ਹੂੰ।
ਮੈਂਗੋ ਵਾਲੀ ਕਿ ਉਦਾਂ ਹੀ ਖਾਲੀ?
ਜਿੱਦਾਂ ਰੋ ਰੋ ਕੇ ਉਲਟੀ ਨਹੀਂ ਕਰ ਦੇਣੀ।
ਹਮ।
ਮੈਥੋਂ ਮੈਨੂੰ ਖਿੱਚੀ ਜਾਵੇ ਕਿਤੇ, ਕਹਿੰਦਾ ਜਾ ਜਾ, ਪਰ ਤੇ ਮੈਂ ਕੁੰਡੀ ਲਾ ਲਈ, ਮੈਂ ਚੱਲ ਘੁੰਮਦਾ ਰਹਿਣ ਦੇ ਉਧਰ।
ਆਹੋ ਵੇਖੀ ਟਕੋਰੇ ਵੇਖੀ।
ਆ ਵੇ, ਇਹ ਤਾਂ ਰੋਣ ਲੱਗ ਪਈ ਵੇਖ ਕੇ ਹੁਣ।
ਅਸੀਂ ਤੇ ਰੋਣ ਲੱਗ ਗਏ, ਇਹਦੇ ਮੂੰਹ ਅੱਗੇ ਆ ਗਏ ਜਲਦੀ ਜਲਦੀ ਰੋ ਲਈਆਂ।
ਚੱਲ ਕੋਈ ਨਹੀਂ, ਪਰ ਹਜੇ ਮੌਸਮ ਹੈ ਨਹੀਂ ਕੁਲਫੀ ਖਾਣ ਵਾਲਾ। ਲਾਉਣਾ ਤੇਲ ਵੀ
ਲਿਆਓ।
ਲਾ ਲਈ।
ਹੁਣੇ ਮੈਨੂੰ।
ਤੇ ਆਉਂਦਿਆਂ ਨੂੰ ਲਾਇਆ ਵਲੌਗ ਆਪਣਾ, ਵਲੌਗ ਚੱਲਦਾ ਪਿਆ ਆਪਣਾ, ਠੀਕ ਆ। ਤੇ ਅੰਮਾ ਦੀ ਆ ਕੱਟਣ ਅਦਰਕ, ਸਬਜ਼ੀ ਬਣਾਉਣ ਲੱਗੇ ਆ। ਤੇ ਮੈਂ ਲੈ ਕੇ ਆਉਣਾ ਥੋੜਾ ਸਮਾਨ। ਕੀ ਲੈ ਕੇ ਆਵਾਂ?
ਲਸਣ ਤੇ ਮੇਥੀ।
ਲਸਣ ਤੇ ਮੇਥੀ ਲਿਆਉਣ ਵਾਲੀ ਆ। ਲਓ ਜੀ, ਆਉਣਾ ਹੀ ਲੈ ਕੇ ਆਇਆ ਮੈਂ।
ਉਹ ਕਹਿਣ ਮੰਮੀ ਆਈ ਜਾਂਦੀ ਕਰੀਮ ਕਹਿਣ ਦੀ।
ਖਤਮ ਹੋਈ। ਆਲੂ ਦੀ ਕਰੀਮ ਤੁਹਾਡੀ ਖਤਮ ਹੋਈ।
ਓਕੇ ਓਕੇ, ਉਹ ਵੀ ਲਿਆਉਣਾ। ਚਲੋ ਚੱਲੀਏ। ਨਿਆਣੇ ਬੈਠੇ ਆ ਸੱਜ ਕੇ, ਦੇਖਣ ਦੇ ਆਪਣੀਆਂ ਵੀਡੀਓਜ਼। ਹਾਂ, ਨਿਆਣਿਆਂ ਵਾਲੀਆਂ ਵੇਖਦੇ ਰਹਿੰਦੇ ਆਪਣੇ। ਹਾਂ,
ਆ ਕੇ ਪੌਪਕਾਰਨ ਅਮੂ ਵੇਖ ਰਹੇ ਆ।
ਕਿਹੜੇ ਪਕਾ ਪਕਾਉਣ?
ਅਮੂ ਵੇਖ ਰਹੇ ਆ।
ਕੌਲੀਆਂ ਤੁਹਾਡੇ ਕੋਲ ਖਾਲੀ ਆ।
ਆਣੇ ਤੇ ਆ, ਇਹ ਕਹਿੰਦੇ ਰਹੇ ਆ।
ਕਿੱਥੋਂ ਆਣੇ ਆ?
ਆ ਥਾ।
ਕੀ ਬਣਾਉਂਦੇ ਆ?
ਪੌਪਕਾਰਨ ਜਿਹੜੇ ਬਣੇ ਹੋਏ।
ਅੱਛਾ, ਲਓ ਜੀ, ਨਿਆਣਿਆਂ ਨੇ ਪੌਪਕਾਰਨ ਖਾਣੇ ਆ। ਮੈਂ ਤੇ ਆ ਗਿਆ ਆ, ਮੈਂ ਤਾਂ ਬਾਜ਼ਾਰੋਂ ਹੋ ਵੀ ਆਇਆ ਹਾਂ।
ਮੈਨੂੰ ਪਤਾ ਹੈ।
ਕੀ ਪਤਾ?
ਤੁਸੀਂ ਗਏ ਸੀ।
ਮੈਂ ਤੁਰ ਕੇ ਗਿਆ ਸੀ ਅੱਜ। ਆਹ ਚਾਬੀ ਮੇਰੀ ਜੇਬ 'ਚ। ਕੋਲਡ ਕਰੀਮ ਲੈ ਕੇ ਆਇਆ ਇੱਕ, ਤੇ ਮੇਥੀ ਲਿਆਉਣੀ, ਲਸਣ ਲਿਆਉਣ ਵਾਲਾ ਸੀ, ਉਹ ਲੈ ਕੇ ਆਇਆ। ਆਏ, ਲਸਣ ਸਾਡਾ ਖਤਮ ਹੋ ਗਿਆ, ਉਹ ਆਂਟੀ ਕੋਲ ਲਿਆਈਦਾ ਸੀ ਪਿੰਡੋਂ।
ਗਏ ਸੀ।
ਲਸਣ ਬੜਾ ਚਿਰ ਕੱਢਿਆ ਉਹਨੇ।
ਪਾਪਾ ਮਾਰਦੇ।
ਆ ਗਾਇਸ, ਆ ਦੇਖੋ, ਇੰਨੇ ਮਾਰਦੀ ਭੂੰ, ਓਏ ਹੋਏ। ਹਾਂ, ਲੱਗ ਗਿਆ। ਲੈ, ਪੌਪਕਾਰਨ ਲੈ ਕੇ ਆਏ ਸੀ, ਨਮਕ ਥੋੜਾ ਜ਼ਿਆਦਾ ਪਾ ਗਿਆ ਉਹਨਾਂ ਨੂੰ, ਆਪ ਨੇ ਆਏ ਇਹਨਾਂ ਨੇ ਆ ਕੇ ਨਮਕ ਸਾਰੇ ਖਿਲਾਰ ਖੂ ਦਿੱਤੇ ਆ। ਖਾਂਦੇ ਖੁੰਦੇ ਹੈਗੇ ਨਹੀਂ ਨਿਆਣੇ। ਆਹ ਟੱਡੀ ਲੈ ਲੈ ਲੈ, ਬਹੁਤ ਮਜ਼ਾ ਆਉਂਦਾ ਇਦਾਂ ਕਰਕੇ।
ਪਤਾ ਪਾਣੀ ਓਏ
ਹੁਣ ਪਾ ਦੇ ਥੋੜੇ ਜਿਹਾ।
ਪਾਣੀ ਪਾਣੀ ਕਿੰਨੀ ਕਿੰਨੀ ਹਾਂ, ਬਸ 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 ਬਸ।
ਚਲੋ। ਚਲੋ ਖਾਓ, ਬਾਕੀ ਜਿੰਨੇ ਲੋੜ ਪਏ ਫੇਰ ਖਾ ਲਈ।
ਚੈੱਕ ਤਲਾ ਦੋ। ਠੀਕ। ਆਏ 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 ਆਏ, ਪਾ ਦੇ ਪਾ ਦੇ ਪਾ।
ਆਏ ਬਤਾਉਣ ਵਾਲੀ ਕੁੜੀ ਆਈ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਅਗਲੇ ਵਲੌਗ 'ਚ। ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਆ, ਠੀਕ ਆ ਜੀ। ਵਲੌਗ ਥੋੜਾ ਛੋਟਾ ਹੀ ਬਣਾਇਆ ਅੱਜ, ਮੂਡ ਜਿਹਾ ਨਹੀਂ ਸੀਗਾ ਜ਼ਿਆਦਾ। ਤੇ ਬਾਕੀ ਅਗਰ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਠੀਕ ਹੈ ਜੀ, ਮਿਲਦੇ ਆ ਅਗਲੇ ਵਲੌਗ 'ਚ। Okay, bye guys.